ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਰੋਕਿਆ ਕਿਉਂ ਇਹਨਾਂ ਨੂੰ? ਕੀ ਵੈਰੀਫਾਈ ਕਰਨਾ ਹੈ?
ਦੱਸੋ ਭਾਈ ਸਾਹਿਬ।
ਉਹ ਇੱਕ ਮਿੰਟ ਜਨਾਬ, ਇੱਕ ਮਿੰਟ, ਓਏ ਇੱਕ ਮਿੰਟ, ਭਾਜੀ, ਇੱਕ ਮਿੰਟ, ਇੱਕ ਮਿੰਟ।
ਸਾਰਿਆਂ ਨੂੰ ਸਾਰਿਆਂ ਤੋਂ ਵੈਰੀਫਾਈ ਕਰਨਾ ਜੋ ਕਰਨਾ ਹੈ। ਮੇਰੀ ਗੱਲ ਸੁਣੋ, ਜਿਹਦੇ ਫੋਨ ਖੋਲਿਆ ਉਹ ਵੈਰੀਫਾਈ ਕਰਨਾ, ਉਹ ਕਰਨਾ।
ਓਏ ਸਾਈ, ਉਦਾਂ ਨਾ ਕਰੋ, ਆਰਾਮ ਨਾਲ ਬੈਠੋ, ਆਰਾਮ ਨਾਲ ਜਿਹੜੇ ਵੀ ਹੈਗੇ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤਿਉਹਾਰੀ ਸੀਜ਼ਨ ਨੂੰ ਲੈ ਕੇ ਜਿੱਥੇ ਰਾਤ ਤੱਕ ਜਿਹੜੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ, ਉੱਥੇ ਹੀ ਜੇ ਗੱਲ ਕਰੀਏ ਤਾਂ ਸੀਐਮਸੀ ਚੌਂਕ ਤੋਂ ਜਿਹੜੀ ਤਸਵੀਰਾਂ ਸਾਹਮਣੇ ਆ ਰਹੀਆਂ, ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਤੇ ਗ੍ਰਾਹਕ ਜਿਹੜੇ ਨੇ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਸਾਨੂੰ ਧੱਕੇ ਨਾਲ ਜਿਹੜੀ ਦੁਕਾਨ ਦੇ ਵਿੱਚ ਅ, ਸ਼ਟਰ ਲਗਾ ਦਿੱਤਾ ਗਿਆ, ਸਾਨੂੰ ਅੰਦਰ ਡੱਕ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਅ, ਜਿਹੜੇ ਪਤੰਗਾਂ ਲੈਣ ਦੇ ਲਈ ਉੱਥੇ ਪਹੁੰਚੇ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਦੁਕਾਨ ਦਾ ਸ਼ਟਰ ਥੱਲੇ ਕਰਵਾ ਦਿੱਤਾ ਜਾਂਦਾ ਹੈ ਤੇ ਦੁਕਾਨ ਦੇ ਅੰਦਰ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਚੁੱਪੀ ਦੱਸੀ ਹੈ। ਜਿਹੜੇ ਮੌਕੇ ਤੇ ਪੁਲਿਸ ਅਫਸਰ ਸੀਗੇ, ਉਹਨਾਂ ਦੇ ਵੱਲੋਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਗਿਆ। ਫਿਲਹਾਲ ਕੀ ਮਾਹੌਲ ਬਣਿਆ, ਇੱਕ ਵਾਰ ਤੁਸੀਂ ਵੀ ਦੇਖੋ ਤਸਵੀਰਾਂ।
ਤੁਹਾਡਾ ਫੋਨ ਕਿੱਥੇ ਹੈ? ਇੱਕ ਮਿੰਟ ਖੜ ਜਾ, ਤੁਹਾਡਾ ਫੋਨ ਕਿੱਥੇ ਹੈ?
ਪਤੰਗ ਲੈਣ ਆਏ, ਦੱਸ ਯਾਰ, ਇਹਨਾਂ ਚੋਰਾਂ ਨੂੰ ਬਣਾਵੇ। ਸਾਰੇ ਇਕੱਠੇ ਹੀ ਬੈਠੇ ਆ ਯਾਰ, ਗਾਹਕੀ ਕਰ ਰਹੇ ਯਾਰ।
ਤੁਹਾਡਾ ਫੋਨ ਕਿੱਥੇ ਹੈ?
ਮੇਰਾ ਫੋਨ
ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਰੋਕਿਆ ਕਿਉਂ ਇਹਨਾਂ ਨੂੰ? ਕੀ ਵੈਰੀਫਾਈ ਕਰਨਾ ਹੈ?
ਦੱਸੋ ਭਾਈ ਸਾਹਿਬ।
ਉਹ ਇੱਕ ਮਿੰਟ ਜਨਾਬ, ਇੱਕ ਮਿੰਟ,
ਸਾਰਿਆਂ ਨੂੰ ਓਏ ਇੱਕ ਮਿੰਟ, ਸਾਰਿਆਂ ਤੋਂ ਵੈਰੀਫਾਈ ਕਰਨਾ ਜੋ ਕਰਨਾ ਹੈ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ ਸੁਣੋ, ਜਿਹਦੇ ਫੋਨ ਖੋਲਿਆ ਉਹ ਵੈਰੀਫਾਈ ਕਰਨਾ, ਉਹ ਕਰਨਾ।
ਓਏ ਸਾਈ, ਉਦਾਂ ਨਾ ਕਰੋ, ਆਰਾਮ ਨਾਲ ਬੈਠੋ, ਆਰਾਮ ਨਾਲ ਜਿਹੜੇ ਵੀ ਹੈਗੇ।
ਹੈ ਮੇਰਾ ਸਾਹਿਬ, ਮੇਰੀ ਗੱਲ ਸੁਣੋ, ਜਿੰਨੇ ਫੋਨ
ਦੋ ਵੱਜ ਗਏ।
ਹੈਲੋ, ਇੱਕ ਨੰਬਰ ਥਾਣੇ ਦਾ ਕਹਿੰਦਾ ਇਹਨਾਂ ਸਾਰਿਆਂ ਨੂੰ ਕੁੱਟਣਾ, ਇਹਨਾਂ ਨੂੰ ਸਾਰਿਆਂ ਨੂੰ ਕੁੱਟਣਾ। ਮੈਂ ਕਿਹਾ ਦੱਸੋ ਸੀ ਕੀ ਹੈ?
ਬੰਦੇ ਤੁਸੀਂ ਬਿਠਾਏ ਹੋਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਭਾਜੀ, ਆਪਾਂ ਉੱਥੋਂ ਮਿਲੇ
ਹੋਏ ਆ। ਕਿਹੜੀਆਂ ਨੂੰ ਫੀਸ ਲੱਭੀ ਤੁਹਾਨੂੰ?
ਦੱਸੋ ਕੀ ਹੈ ਤੁਹਾਨੂੰ? ਦੱਸੋ ਕੀ ਹੈ? ਪਤੰਗ ਲੈਣਾ ਅਰੁਣ ਹੈ। ਮੈਂ ਆਪਣੇ ਜਵਾਕਾਂ ਵਾਸਤੇ ਪਤੰਗ ਲੈਣ ਆਇਆ ਸੀਗਾ। ਇੱਥੇ ਮੇਰਾ ਬਿੱਲ ਬਣਦਾ ਹੋਇਆ ਸੀਗਾ। ਪਿੱਛੋਂ ਪੁਲਿਸ ਆਈ, ਸਾਰਿਆਂ ਦੇ ਮੋਬਾਈਲ, ਮੇਰਾ ਮੋਬਾਈਲ ਵੀ ਖੋਇਆ, ਸਾਰਿਆਂ ਦਾ ਮੋਬਾਈਲ ਖੋਹ ਕੇ ਆਪਣੇ ਨਾਲ ਲੈ ਗਏ। ਸਾਨੂੰ ਦੋ ਘੰਟੇ ਡੱਕਿਆ ਪਿਆ। ਮੈਂ ਕਿਹਾ ਦੱਸੋ ਸੀ ਸਾਡਾ ਕਸੂਰ ਕੀ ਹੈ? ਕੋਈ ਗੱਲ ਨਹੀਂ, ਕਹਿੰਦੇ ਦੱਸਦੇ ਜੀ, ਦੱਸਦੇ ਜੀ, ਦੱਸਦੇ ਜੀ। ਕਹਿੰਦੇ ਦਸ ਮਿੰਟ ਰੁਕੋ। ਮੈਂ ਕਿਹਾ ਮੇਰਾ ਸਾਹ ਗੁੰਮ ਹੋ ਰਿਹਾ, ਮੈਨੂੰ ਪੰਜ ਮਿੰਟ, ਮੈਨੂੰ ਹੱਥਕੜੀ ਲਾ ਦਿਓ, ਮੈਨੂੰ ਬਾਹਰ ਲੈ ਜਾਓ, ਬਾਹਰ ਜਾ ਕੇ ਬਿਠਾ ਲਓ। ਜੇ ਤੁਹਾਨੂੰ ਕੋਈ ਲੱਗਦਾ ਮੈਂ ਗਲਤ ਹਾਂ ਤੇ ਮੈਨੂੰ ਜਿੱਥੇ ਮਰਜ਼ੀ ਜੋ ਸਜ਼ਾ ਦੇਣੀ ਦੇ ਦਿਓ। ਪਤੰਗ ਲੈਣੇ ਵੀ ਇਹ ਸਜ਼ਾ ਹੋ ਗਈ? ਦੱਸੋ।
ਉਹ ਸਰ ਦੇਖੋ ਸੀ ਆ ਆ ਗੱਡੀ ਖੜੀ ਵੀ ਹੈ।
ਆ ਗੱਡੀ ਖੜੀ ਹੈ ਵੀਰੇ ਆਪਣੀ, ਆ ਗੱਡੀ ਖੜੀ ਹੈ, ਤਲਾਸ਼ੀ ਲੈ ਲਓ। ਅਸੀਂ ਤਾਂ ਪਤੰਗ ਲੈਣ ਆਏ ਆ। ਆ ਬੇਟਾ ਵਾ, ਇਹਨੇ ਇਹਨੇ ਆ ਦੇਖੋ, ਇਹਨੇ ਸਾਨੂੰ ਕਿਹਾ ਵਾ। ਮੈਂ ਆਪ ਆ
ਰੋਈ ਨਾ, ਰੋਈ ਨਾ, ਹਾਂ, ਤਾਂ ਰੋਈ ਨਾ ਦੱਸਾਂ ਤੂੰ ਮੈਂ।
ਮੈਂ ਆਪ ਨਿਊਜ਼ ਤੋਂ ਹੈਗਾ ਵਾਂ, ਠੀਕ ਹੈ ਨਾ? ਮੈਂ ਭਾਈ ਦੇ ਨਾਲ ਸੀਗਾ। ਇਹਦਾ ਬੇਟੇ ਦਾ ਫੋਨ ਆਇਆ ਵਾ,
ਇਹ ਪਤਾ ਨਹੀਂ ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗਾ।
ਇਹਨਾਂ ਦਾ ਫੋਨ ਆਇਆ ਵਾ ਬੇਟੇ ਦਾ, ਕਹਿੰਦਾ ਚਾਚੂ ਮੈਂ ਪਤੰਗ ਲੈਣੇ ਆ, ਕਹਿੰਦਾ ਪਾਪਾ, ਕਹਿੰਦਾ ਮੈਂ ਲੈ ਆਣਾ ਵਾ।
ਭਾਈ ਬਣੀ ਇੰਨਾ ਧੱਕਾ ਯਾਰ, ਇੰਨਾ ਧੱਕਾ ਇਹਨਾਂ ਦਾ ਹੈ।
ਮੈਂ ਹੁਣ ਮੈਂ ਆਪ ਫੋਰਟੀ ਨਿਊਜ਼ ਇੰਡੀਆ ਤੋਂ ਹੈਗਾ ਵਾਂ।
ਇੱਕ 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 ਦਾ ਰੇਟ ਲਾਉਂਗਾ।
ਆ ਕੋਈ ਇਨਫੋਰਮੇਸ਼ਨ ਆ, ਇਨਫੋਰਮੇਸ਼ਨ ਆ ਕੋਈ ਜਾਂ ਕੀ ਗੱਲਬਾਤ ਹੈ?
ਸਾਢੇ ਬਾਰਾਂ ਇੱਕ ਵੱਜ ਗਿਆ ਸਰ, ਕੀ ਕਾਰਨ ਕੀ ਹੈ, ਦੱਸ ਸਕਦੇ ਹੋ? ਕੋਈ ਇਨਫੋਰਮੇਸ਼ਨ ਹੈ, ਕੀ ਗੱਲਬਾਤ ਹੈ ਪੂਰੀ?
ਦੋ ਘੰਟੇ ਤੋਂ ਲੋਕਾਂ ਨੂੰ ਅੰਦਰ ਉਰੇ ਸਰ, ਕੋਈ ਤਾਂ ਕਾਰਨ ਹੋਊਗਾ, ਕੋਈ ਇਨਫੋਰਮੇਸ਼ਨ ਹੈਗੀ ਆ ਜਾਂ ਕੋਈ ਚੈਕਿੰਗ ਕਰਨੀ ਸੀ, ਕੁਛ ਤਾਂ ਹੋਊਗਾ।
ਤੁਹਾਡਾ ਫੋਨ ਕਿੱਥੇ ਹੈ? ਇੱਕ ਮਿੰਟ ਖੜ ਜਾ। ਤੁਹਾਡਾ ਫੋਨ ਕਿੱਥੇ ਹੈ?
ਪਤੰਗ ਲੈਣ ਆਏ ਦੱਸ ਯਾਰ, ਇਹਨਾਂ ਚੋਰਾਂ ਨੂੰ ਬਣਾਵੇ
ਇੱਕ ਮਿੰਟ ਖੜ ਜਾਓ। ਤੁਸੀਂ ਇਹਨਾਂ ਨੂੰ ਫੜਿਆ ਕਿਉਂ ਹੈ? ਤੁਹਾਡਾ ਫੋਨ ਕਿੱਥੇ ਹੈ?
ਮੇਰਾ ਫੋਨ ਇਹਨਾਂ ਕੋਲ ਹੈ, ਯਾਰ।
ਮਾਰ ਭਾਜੀ ਐਸਐਚਓ ਲੈ ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ।
ਕੀ ਵੈਰੀਫਾਈ ਕਰਨਾ ਹੈ? ਦੱਸੋ ਭਾਈ ਸਾਹਿਬ।
ਉਹ ਇੱਕ ਮਿੰਟ ਜਨਾਬ, ਇੱਕ ਮਿੰਟ, ਇੱਕ ਮਿੰਟ। ਓਏ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ। ਓਏ ਸਾਈ, ਉਦਾਂ ਨਾ ਕਰੋ, ਆਰਾਮ ਨਾਲ ਬੈਠੋ, ਆਰਾਮ ਨਾਲ ਜਿਹੜੇ ਵੀ ਹੈਗੇ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤਿਉਹਾਰੀ ਸੀਜ਼ਨ ਨੂੰ ਲੈ ਕੇ ਜਿੱਥੇ ਰਾਤ ਤੱਕ ਜਿਹੜੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ, ਉੱਥੇ ਹੀ ਜੇ ਗੱਲ ਕਰੀਏ ਤਾਂ ਸੀਐਮਸੀ ਚੌਂਕ ਤੋਂ ਜਿਹੜੀ ਤਸਵੀਰਾਂ ਸਾਹਮਣੇ ਆ ਰਹੀਆਂ, ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਤੇ ਗ੍ਰਾਹਕ ਜਿਹੜੇ ਨੇ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਸਾਨੂੰ ਧੱਕੇ ਨਾਲ ਜਿਹੜੀ ਦੁਕਾਨ ਦੇ ਵਿੱਚ ਸ਼ਟਰ ਲਗਾ ਦਿੱਤਾ ਗਿਆ, ਸਾਨੂੰ ਅੰਦਰ ਡੱਕ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਜਿਹੜੇ ਪਤੰਗਾਂ ਲੈਣ ਦੇ ਲਈ ਉੱਥੇ ਪਹੁੰਚੇ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਦੁਕਾਨ ਦਾ ਸ਼ਟਰ ਥੱਲੇ ਕਰਵਾ ਦਿੱਤਾ ਜਾਂਦਾ ਹੈ ਤੇ ਦੁਕਾਨ ਦੇ ਅੰਦਰ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਚੁੱਪੀ ਦੱਸੀ ਹੈ। ਜਿਹੜੇ ਮੌਕੇ ਤੇ ਪੁਲਿਸ ਅਫਸਰ ਸੀਗੇ, ਉਹਨਾਂ ਦੇ ਵੱਲੋਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਗਿਆ। ਫਿਲਹਾਲ ਕੀ ਮਾਹੌਲ ਬਣਿਆ, ਇੱਕ ਵਾਰ ਤੁਸੀਂ ਵੀ ਦੇਖੋ ਤਸਵੀਰਾਂ।
ਤੁਹਾਡਾ ਫੋਨ ਕਿੱਥੇ ਹੈ?
ਇੱਕ ਮਿੰਟ ਖੜ ਜਾ।
ਤੁਹਾਡਾ ਫੋਨ ਕਿੱਥੇ ਹੈ? ਪਤੰਗ ਲੈਣ ਆਏ, ਦੱਸ ਯਾਰ, ਇਹਨਾਂ ਚੋਰਾਂ ਨੂੰ ਬਣਾਵੇ।
ਸਾਰੇ ਇਕੱਠੇ ਹੀ ਬੈਠੇ ਆ ਯਾਰ, ਗਾਹਕੀ ਕਰ ਰਹੇ ਯਾਰ।
ਤੁਹਾਡਾ ਫੋਨ ਕਿੱਥੇ ਹੈ? ਮੇਰਾ ਫੋਨ ਇਹਨਾਂ ਕੋਲ ਹੈ।
ਹੋਏ ਹੋਏ ਆ ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਰੋਕਿਆ ਕਿਉਂ ਇਹਨਾਂ ਨੂੰ?
ਮਾਰੀ ਗੱਲ ਹੈ ਯਾਰ। ਕੀ ਵੈਰੀਫਾਈ ਕਰਨਾ ਹੈ?
ਦੱਸੋ ਭਾਈ ਸਾਹਿਬ।
ਉਹ ਇੱਕ ਮਿੰਟ ਜਨਾਬ, ਇੱਕ ਮਿੰਟ,
ਸਾਰਿਆਂ ਨੂੰ ਓਏ, ਇੱਕ ਮਿੰਟ, ਸਾਰਿਆਂ ਤੋਂ ਵੈਰੀਫਾਈ ਕਰ ਲਓ ਜੋ ਕਰਨਾ ਹੈ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ ਸੁਣੋ, ਜਿਹਦੇ ਫੋਨ ਖੋਲਿਆ ਉਹ ਵੈਰੀਫਾਈ ਕਰਨਾ, ਉਹ ਕਰੋ।
ਓਏ ਸਾਈ, ਉਦਾਂ ਨਾ ਕਰੋ, ਆਰਾਮ ਨਾਲ ਬੈਠੋ, ਆਰਾਮ ਨਾਲ ਜਿਹੜੇ ਵੀ ਹੈਗੇ।
ਹੈ ਮੇਰਾ ਸਾਹ ਮੇਰਾ ਸਾਹ ਮੇਰੀ ਗੱਲ ਸੁਣੋ, ਜਿੰਨੇ ਫੋਨ
ਕਮਾਲ ਹੋ ਗਈ ਰਾਤ ਦਾ। ਇੱਕ ਤਿੰਨ ਨੰਬਰ ਥਾਣੇ ਹੈਲੋ, ਇੱਕ ਤਿੰਨ ਨੰਬਰ ਥਾਣੇ ਕਹਿੰਦਾ ਕਹਿੰਦਾ ਸਾਰਿਆਂ ਨੂੰ ਕੁੱਟਣਾ ਇਹਨਾਂ ਨੂੰ, ਸਾਰਿਆਂ ਨੂੰ ਕੁੱਟਣਾ।
ਉਹ ਵੱਜ ਗਏ।
ਮੈਂ ਕਿਹਾ ਦੱਸੋ ਸੀ ਕੀ ਹੈ?
ਬੰਦੇ ਤੁਸੀਂ ਬਿਠਾਏ ਹੋਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਭਾਜੀ, ਆਪਾਂ ਉੱਥੋਂ ਮਿਲੇ
ਕਿਹੜੀਆਂ ਨੂੰ ਫੀਲ ਲੱਭੀ ਤੁਹਾਨੂੰ?
ਦੱਸੋ ਕੀ ਹੈ ਤੁਹਾਨੂੰ? ਦੱਸੋ ਕੀ ਹੈ? ਪਤੰਗ ਲੈਣਾ ਅਰੁਣ ਹੈ। ਮੈਂ ਆਪਣੇ ਜਵਾਕਾਂ ਵਾਸਤੇ ਪਤੰਗ ਲੈਣ ਆਇਆ ਸੀਗਾ। ਇੱਥੇ ਮੇਰਾ ਬਿੱਲ ਬਣਦਾ ਹੋਇਆ ਸੀਗਾ। ਪਿੱਛੋਂ ਪੁਲਿਸ ਆਈ, ਸਾਰਿਆਂ ਦੇ ਮੋਬਾਈਲ, ਮੇਰਾ ਮੋਬਾਈਲ ਵੀ ਖੋਇਆ, ਸਾਰਿਆਂ ਦਾ ਮੋਬਾਈਲ ਖੋ ਕੇ ਆਪਣੇ ਨਾਲ ਲੈ ਗਏ। ਸਾਨੂੰ ਦੋ ਘੰਟੇ।